ਦੁਨੀਆ ਦੇ ਚੋਟੀ ਦੇ ਧਾਰਮਿਕ ਮਨੁੱਖ ਹੀ ਮਹਾਨ ਜ਼ਾਲਮ ਹੋਏ ਨੇ। ਸੁਰਤ ਰੁਕ ਗਈ, ਦਿਖਾਵਾ ਰਹਿ ਗਿਆ, ਧਰਮ ਦਾ ਪਖੰਡ ਰਹਿ ਗਿਆ। ਬੜੇ ਜ਼ਾਲਮ ਦੁਨੀਆ ਦੇ ਬੜੇ ਬੜੇ ਤਸ਼ੱਦਦ ਤੇ ਖੂਨ ਖਰਾਬੇ ਜੋ ਧਰਮ ਦੇ ਨਾਂ ਤੇ ਹੋਏ, ਇਹ ਚੋਟੀ ਦੇ ਧਾਰਮਿਕ ਲੋਕਾਂ ਨੇ ਕਰਾਏ। ਕਦੇ ਇਤਿਹਾਸ ਪੜ੍ਹੋਗੇ ਤੇ ਇਹੀ ਕੁਝ ਮਿਲੇਗਾ। ਮਾਸੂਮ GuruGobindSingh ਜੀ ਮਹਾਰਾਜ ਦੇ ਲਾਡਲਿਆਂ ਤੇ ਫਿਤਵਾ ਕਾਜ਼ੀ ਨੇ ਲਾਇਆ ਹੈ ਵੀ ਖੂਨ ਡੋਲਣ ਦੀ ਕੀ ਲੋੜ ਹੈ, ਦੀਵਾਰਾਂ 'ਚ ਇਹਨਾਂ ਨੇ ਚਿਣ ਦਿਓ, ਗੱਲ ਖਤਮ। ਦੀਵਾਰ ਦੇ ਵਿੱਚ ਚਿਣਨ ਦਾ ਫਿਤਵਾ ਕਾਜ਼ੀ ਦਿੰਦਾ ਹੈ। ਹੈਰਾਨਗੀ, ਪੰਜ ਵਕਤ ਦਾ ਨਮਾਜ਼ੀ ਹੈ, ਤਸਬੀਹ ਫੇਰਦਾ ਹੈ, ਦੋ ਵਕਤ ਕੁਰਾਨ ਦੀ ਤਲਾਵਤ ਕਰਦਾ ਹੈ, ਪਰ ਕਿਨਾਰੇ ਤੇ ਅਜੇ ਮੈਂ ਹੈ, ਤੂੰ ਨਹੀਂ ਹੈ, ਤੂੰ ਨਹੀਂ ਹੈ। ਇਹ ਨਮਕ ਦੀ ਡਲੀ ਕਿਨਾਰੇ ਤੇ, ਇਹ ਜਿਹੜੇ ਲੰਬੇ ਸਮੇਂ ਤੱਕ ਕਿਨਾਰੇ ਤੇ ਰਹਿ ਜਾਂਦੇ ਨੇ, ਇਹ ਫਿਰ ਕਹਿ ਦਿੰਦੇ ਨੇ ਪਤਾ ਨਹੀਂ ਹੈ ਵੀ ਸਹੀ ਕਿ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਦੂਰ ਕਿਉਂ ਜਾਓ, ਗੁਰਸਿੱਖਾਂ 'ਚ ਦੇਖੀਦਾ, ਬੜੇ ਲੰਬੇ ਸਮੇਂ ਤੋਂ ਜੋ ਗੁਰਦੁਆਰੇ ਆ ਰਹੇ ਨੇ, ਉਹਨਾਂ ਦੇ ਬੱਚੇ ਮੈਨੂੰ ਕਹਿੰਦੇ ਨੇ, ਕੀ ਕਰਨਾ ਅਸੀਂ ਗੁਰਦੁਆਰੇ ਜਾ ਕੇ, ਸਾਡਾ ਬਾਪੂ 40-50 ਸਾਲ ਤੋਂ ਜਾ ਰਿਹਾ, ਅਜੇ ਵੀ ਝੂਠ ਬੋਲਦਾ, ਕ੍ਰੋਧ ਕਰਦਾ, ਸ਼ਰਾਬ ਵੀ ਪੀਂਦਾ, ਸਾਰੇ ਅਨਰਥ ਕਰਦਾ, ਬੇਈਮਾਨੀ ਵੀ ਕਰਦਾ, ਤੇ ਸਾਡਾ ਪਿਓ ਦੇਵਤਾ ਨਹੀਂ ਬਣ ਸਕਿਆ ਤੇ ਅਸੀਂ ਕਿੱਥੋਂ ਬਣ ਗਏ? ਹੈ ਹੀ ਨਹੀਂ, ਇਹ ਹੈ ਹੀ ਨਹੀਂ, ਐਵੇਂ ਹੀ ਪਖੰਡ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਪਖੰਡੀਆਂ ਕਰਕੇ ਨਾਸਤਿਕਤਾ ਫੈਲਦੀ ਹੈ। ਤੇ ਪਖੰਡੀ ਕੌਣ ਹੈ? ਜੋ ਸਾਰੀ ਜ਼ਿੰਦਗੀ ਕਿਨਾਰੇ ਤੇ ਹੀ ਰਹਿ ਗਿਆ, ਬਸ ਲੀਨ ਨਹੀਂ ਹੁੰਦਾ। ਲੀਨ ਹੋ ਗਿਆ ਤਾਂ ਸਾਗਰ ਹੋ ਜਾਏਗਾ, ਲੀਨ ਹੋ ਗਿਆ ਤਾਂ ਪਰਮਾਤਮਾ ਹੋ ਜਾਏਗਾ। ਸ਼ਮਸ ਤਬਰੇਜ਼ ਨੇ ਇੱਕ ਫਰਿਆਦ ਕੀਤੀ ਹੈ ਪਰਮਾਤਮਾ ਦੇ ਅੱਗੋਂ, ਮਨ ਤੋ ਸ਼ੋਧੀ ਤੋ ਮਨ ਸ਼ੋਧਮ, ਮਨ ਜਾਂ ਸ਼ੋਧੀ ਤੋ ਤਨ ਸ਼ੋਧਮ, ਈ ਕਸ ਨਾ ਗੋਇਦ ਬਾਦ ਅਜ਼ੀਂ, ਮਨ ਦੀਗਰਮ ਤੋ ਦੀਗਰੀ। ਤੂੰ ਮੈਂ ਹੋ ਜਾਵੇਂ ਤੇ ਮੈਂ ਤੂੰ ਹੋ ਜਾਵਾਂ।
ਮੈਂ ਤਨ ਹੋ ਜਾਵਾਂ, ਤੂੰ ਜਾਨ ਹੋ ਜਾਵੇਂ, ਫਿਰ ਕੋਈ ਇਹ ਨਾ ਆਖੇ ਮੈਂ ਕੋਈ ਹੋਰ ਹਾਂ ਤੇ ਤੂੰ ਕੋਈ ਹੋਰ ਹੈ। ਇਹ ਕਸ ਨਾ ਗੋਇਦ ਬਾਦ ਅਜ਼ੀਂ, ਫਿਰ ਕੋਈ ਇਹ ਨਾ ਆਖੇ। ਇਹ ਕਸ ਨਾ ਗੋਇਦ ਬਾਦ ਅਜ਼ੀਂ, ਮਨ ਦੀਗਰਮ ਤਉ ਦੀਗਰੀ। ਤੂੰ ਕੋਈ ਹੋਰ ਹੈ, ਮੈਂ ਕੋਈ ਹੋਰ ਹਾਂ, ਇਹ ਫਿਰ ਕੋਈ ਨਾ ਆਖੇ। ਅਜੇ ਤੇ ਇਸ ਤਰ੍ਹਾਂ ਕਹਿੰਦੇ ਪਏ ਨੇ, ਕਿਉਂ? ਤੂੰ ਤੂੰ ਹੈ ਤੇ ਮੈਂ ਮੈਂ। ਅਜੇ ਤੇ ਤੂੰ ਤੂੰ ਹੈ, ਮੈਂ ਮੈਂ ਹਾਂ, ਦੋ ਬਣੇ ਹੋਏ ਨੇ। ਇਸੇ ਨੂੰ ਰਵਿਦਾਸ ਕਹਿੰਦੇ ਨੇ, ਹੁਣ ਮੈਂ ਨਹੀਂ ਤੂੰ ਹੈ। ਮਨ ਤਉ ਸ਼ੋਧੀ ਤੋ ਮਨ ਸ਼ੋਧਮ, ਮਨ ਜਾਂ ਸ਼ੋਧੀ ਤੋ ਤਨ ਸ਼ੋਧਮ। ਈ ਕਸ ਨਾ ਗੋਇਦ ਬਾਦ ਅਜ਼ੀਂ, ਮਨ ਦੀਗਰਮ ਤਉ ਦੀਗਰੀ। ਫਿਰ ਕੋਈ ਇਹ ਹਿੰਮਤ ਨਾ ਕਰੇ ਆਖਣ ਦੀ ਤੂੰ ਕੋਈ ਹੋਰ ਹੈ, ਮੈਂ ਕੋਈ ਹੋਰ ਹਾਂ। ਜੇ ਤੂੰ ਆਨੰਦ ਸਰੂਪ ਹੈ ਤੇ ਫਿਰ ਲੋਕੀ ਆਖਣ ਮੈਂ ਵੀ ਆਨੰਦ ਸਰੂਪ ਹਾਂ। ਤੂੰ ਨਿਰਵੈਰ ਹੈ, ਫਿਰ ਲੋਕੀ ਇਹ ਆਖਣ ਮੈਂ ਵੀ ਨਿਰਵੈਰ ਹਾਂ। ਤੂੰ ਸਮਦ੍ਰਿਸ਼ਟ ਹੈ, ਫਿਰ ਲੋਕੀ ਆਖਣ ਮੈਂ ਵੀ ਸਮਦ੍ਰਿਸ਼ਟ ਹੋ ਗਿਆ। ਤੂੰ ਦਇਆ ਦਾ ਸਾਗਰ ਹੈ, ਫਿਰ ਲੋਕੀ ਆਖਣ ਮੈਂ ਵੀ ਦਇਆ ਦਾ ਸਾਗਰ ਹਾਂ। ਅਜੇ ਤੂੰ ਦਇਆ ਦਾ ਸਾਗਰ ਬਣਿਆ ਹੋਇਆ, ਮੈਂ ਤੇ ਬੇਰਹਿਮ ਹਾਂ। ਅਜੇ ਤੂੰ ਪ੍ਰੇਮ ਦਾ ਸਾਗਰ ਬਣਿਆ, ਮੇਰੇ ਕੋਲ ਤੇ ਨਫ਼ਰਤ ਹੈ। ਅਜੇ ਤੂੰ ਨਿਰਵੈਰ ਦਾ ਸਾਗਰ ਬਣਿਆ ਹੋਇਆ, ਨਿਰਵੈਰਤਾ ਦਾ, ਮੈਂ ਤੇ ਵੈਰ ਵਿਰੋਧ ਦੇ ਚ ਹਾਂ। ਅਜੇ ਮੈਂ ਮੈਂ ਹਾਂ, ਤੂੰ ਤੂੰ ਹੈ। ਕੁਝ ਐਸੀ ਬਖਸ਼ਿਸ਼ ਕਰ, ਤੂੰ ਮੈਂ ਹੋ ਜਾਵੇਂ, ਮੈਂ ਤੂੰ ਹੋ ਜਾਵਾਂ। ਤੂੰ ਜਿੰਦ ਹੋ ਜਾਵੇਂ, ਮੈਂ ਤਨ ਹੋ ਜਾਵਾਂ। ਇਹ ਕਸ ਨਾ ਗੋਇਦ ਬਾਦ ਅਜ਼ੀਂ, ਮਨ ਦੀਗਰਮ ਤਉ ਦੀਗਰੀ। ਪਰ ਇਸ ਤਰ੍ਹਾਂ ਦੀ ਜਦ ਅਵਸਥਾ ਬਣਦੀ ਹੈ, ਫਿਰ ਪਤਾ ਉਹ ਕੀ ਕਹਿ ਦਿੰਦੇ ਨੇ, ਕਹਿਣ ਨਾ ਜਾਈ ਅਕਥ।